ਦੇ ਵਿੱਚ ਨਾਮ ਕਮਾਇਆ, ਦੁੱਧੋਂ ਪਾਣੀ ਛਾਣੇ ਨੇ, ਫਿਰ ਉਹ ਸਨਮਾਨੇ ਜਾਣੇ ਨੇ। ਸੂਇਆਂ ਦੀ ਪਟੜੀ ਤੇ ਭੱਜੇ ਬਣ ਕੇ ਸ਼ੇਰ ਮੈਦਾਨੀ ਗੱਜੇ, ਦੁਨੀਆ ਭਾਵੇਂ ਲੋਹਾ ਮੰਨੇ ਬਣ ਕੇ ਰਹੇ ਨਿਮਾਣੇ ਨੇ। ਅੱਜ ਉਹ
ਗਿਆ ਮਲੂਕੇ ਵਾਲਾ, ਕਰਦੇ ਗੱਲ ਛੋਟੇ ਵੀਰ।
ਲਓ ਮਲੂਕੇ ਵਾਲਾ ਕਹਿੰਦੇ ਗਗਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਲੀਜ਼ ਇੱਕ ਸਾਈਡ ਤੇ ਹੋ ਜਾਓ, ਬੜੇ ਸਿਆਣੇ ਗੁਰਪ੍ਰੀਤ ਜੀ, ਆਪਾਂ ਇੱਕ ਸਾਈਡ ਤੇ ਹੋ ਜਾਈਏ ਮੇਰਾ ਭਰਾ। ਗਗਨ ਦੀ ਕਬੱਡੀ ਕੌਣ? ਨਿੱਕੂ ਤੇ ਗਗਨ, ਨਿੱਕੂ ਤੇ ਗਗਨ, ਬੱਲੇ ਬੱਲੇ ਹੋ ਗਈ ਹੈ ਦੀ ਟੀਮ ਦਾ ਹੈ। ਫਕਰਾਂ ਦੀ ਬਹੁਤ ਵੱਡੀ ਕਿਰਪਾ ਹੈ, ਬਾਪੂ ਜਸਕਰਨ ਸ਼ਾਹ ਦੀ ਵੱਡੀ ਮਿਹਰ ਹੈ ਇਸ ਟੀਮ ਦੇ ਉੱਪਰ, ਕਿਉਂਕਿ ਮੁੰਡੇ ਕਹਿੰਦੇ ਬੜਾ ਸਤਿਕਾਰ ਕਰਦੇ ਮਹਾਂਪੁਰਸ਼ਾਂ ਦਾ, ਉਹਨਾਂ ਦਾ ਆਸ਼ੀਰਵਾਦ ਲੈਂਦੇ ਆ, ਫਿਰ ਗਰਾਊਂਡਾਂ ਦੇ ਵਿੱਚ ਆਉਂਦੇ ਆ। ਆ ਬੁੜ ਪਿਆਰ ਨਾਲ, ਪਿਆਰ ਨਾਲ ਨਿੱਕੂ ਯਾਰ, ਪਿਆਰ
ਨਾਲ। ਸਲਾਹਾਂ ਕਰ ਰਿਹਾ, ਇਹਨੂੰ ਕਿੱਥੋਂ ਫੜਨਾ, ਉਹ ਕਿੱਥੋਂ ਰੱਖਣਾ। ਨਿੱਕੂਆ ਲਾ ਜੱਫਾ, ਦੁਨੀਆ ਮੇਰੇ ਮਿੱਤਰੋ ਪਿਆਰ ਕਰਦੀ ਹੈ। ਜਾਫੀ ਤਿਆਰ ਹੈ, ਮੁੰਡਾ ਜੱਸਣਾ ਤਿਆਰ ਆ। ਕੌਣ? ਇਹ ਨਿੱਕੂ ਹੈ, ਇਹ ਆ ਨਿੱਕੂ ਮੇਰੇ ਮਿੱਤਰੋ ਖੇਡਦੇ ਕਿਨੇ। ਮੇਰੀ ਇੱਧਰੋਂ ਵੀ ਬਹਿ ਜਾਓ ਜੀ।
ਲਓ ਇਸ ਲਈ ਕਹਿੰਦੇ ਅੰਕਿਤ ਮਾਰਦਾ ਪੱਟ ਤੇ ਥਾਪੀ ਮੇਰੇ ਮਿੱਤਰੋ, ਦੇਖਣ ਨਾਲ ਚਲਾਕੀ ਮੇਰੇ ਮਿੱਤਰੋ।